सभी को शालोम, खुदा का अनुग्रह आप सब पर बना रहे। आपका स्वागत है LION OF JUDAAH MINISTRY में। हम बात करेंगे पंजाबी में, क्योंकि रिक्वेस्ट आई है कि आप पंजाबी में वीडियो बनाया करें। ਸੋ ਸਾਰਿਆਂ ਨੂੰ ਪਾਮ sunday ਦੀਆਂ ਬਹੁਤ ਸਾਰੀਆਂ ਸ਼ੁਭਕਾਮਨਾਵਾਂ ਤੇ ਪਾਮ sunday ਦਾ ਮੈਸੇਜ ਜੋ ਖੁਦਾ ਨੇ ਮੈਨੂੰ ਦਿੱਤਾ ਹੈ, ਪਰਮੇਸ਼ਰ ਦੇ ਹਜ਼ੂਰ ਵਿੱਚ ਹੋ ਕੇ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ। ਸੋ ਪਾਮ sunday 'ਚ ਜਦੋਂ ਸ਼ੁਰੂਆਤ ਹੁੰਦੀ ਹੈ ਤੇ ਖੁਦਾ ਦੇ ਕਲਾਮ 'ਚ ਲਿਖਿਆ ਕਿ ਪਰਮੇਸ਼ਰ ਆਪਣੇ ਚੇਲਿਆਂ ਨੂੰ ਭੇਜਦੇ ਤੇ ਇੱਕ ਲਾਧੂ ਨੂੰ, ਇੱਕ ਗਧੇ ਦੇ ਬੱਚੇ ਨੂੰ ਮੰਗਾਉਂਦੇ ਜਿਹਤੇ ਉਹ ਸਵਾਰੀ ਕਰਦੇ ਨੇ। ਸੋ ਪਰਮੇਸ਼ਰ ਦਾ ਇਹ ਕੰਮ ਕਰਨ ਦਾ ਤਰੀਕਾ ਕਿ ਖੁਦਾ ਨੇ ਜਿੰਨੇ ਵੀ ਕਹਿੰਦਾ, ਖੁਦਾ ਦਾ ਕਲਾਮ ਕਹਿੰਦਾ ਹੈ ਕਿ ਮੈਂ ਮੂਰਖਾਂ ਨੂੰ ਚੁਣ ਲਿਆ ਤਾਂ ਕਿ ਬੁੱਧੀਮਾਨਾਂ ਨੂੰ ਲੱਜਿਤ ਕਰਾਂ। ਇੱਕ ਗਧੇ ਦੀ ਸਵਾਰੀ ਬਿਲਾਮ ਨਬੀ ਵੀ ਕਰਦੇ ਸੀਗੇ। ਬਿਲਾਮ ਨਬੀ ਨੂੰ ਗਧੇ ਦੀ ਸਵਾਰੀ ਕਰਦੇ ਸੀਗੇ ਤੇ ਜਦੋਂ ਪਰਮੇਸ਼ਰ ਦੇ ਹੁਕਮ ਦੇ ਖਿਲਾਫ ਉਹਨਾਂ ਨੇ ਜਾਣ ਦੀ ਕੋਸ਼ਿਸ਼ ਕੀਤੀ ਤੇ ਖੁਦਾ ਨੇ ਗਧੇ ਨੂੰ ਜ਼ੁਬਾਨ ਦਿੱਤੀ ਤਾਂ ਜੋ ਉਹ ਉਸ ਸਮੇਂ ਦੇ ਵੱਡੇ ਨਬੀ ਨੂੰ ਹਿਦਾਇਤ ਕਰ ਸਕਣ, ਸਿਖਾ ਸਕਣ। ਉਸੇ ਗਧੇ ਨੂੰ ਉਸੇ ਤਰ੍ਹਾਂ ਉਸ ਗਧੇ ਦੀ ਸਵਾਰੀ ਵੀ ਕੀਤੀ ਪ੍ਰਭੂ ਨੇ ਕਿ ਕੋਈ ਘੋੜਾ ਨਹੀਂ, ਕੋਈ ਹਾਥੀ ਨਹੀਂ। ਪਰਮੇਸ਼ਰ ਨੇ ਆਪਣੇ ਆਪ ਨੂੰ ਦੀਨ ਕੀਤਾ ਕਿ ਸਵਰਗ ਦਾ ਸਿੰਘਾਸਨ, ਸਵਰਗ ਦੀ ਮਹਿਮਾ ਛੱਡ ਕੇ ਇਸ ਧਰਤੀ ਤੇ ਆਏ ਤੇ ਸਵਾਰੀ ਵੀ ਕੀਤੀ ਜਦੋਂ ਵਿਜੇ ਪ੍ਰਵੇਸ਼ 'ਚ ਤੇ ਗਧੇ ਨੂੰ। ਸੋ ਮੈਂ ਵਿਸ਼ਵਾਸ ਕਰਦਾ ਖੁਦਾ ਦਾ ਆਤਮਾ ਸਾਨੂੰ ਪ੍ਰਕਾਸ਼ਨ ਇਸ ਚੀਜ਼ ਦਾ ਦਿੰਦਾ ਆ ਕਿ ਗਧਾ ਜਿਹਨੂੰ ਕਹਿੰਦੇ ਹੈ ਹੀ ਗਧਾ ਆ, ਪਰਮੇਸ਼ਰ ਉਹਨਾਂ ਦੇ ਮੂੰਹਾਂ ਨੂੰ ਵੀ ਇਸਤੇਮਾਲ ਕਰਦਾ ਆ ਵੱਡੇ ਵੱਡੇ ਨਬੀਆਂ ਨੂੰ ਹਿਦਾਇਤ ਦੇਣ ਵਾਸਤੇ। ਸੋ ਜੋ ਪਰਮੇਸ਼ਰ 'ਚ ਵਿਸ਼ਵਾਸੀ ਹੈ, ਜੋ ਖੁਦਾ ਦਾ ਵਿਸ਼ਵਾਸ ਰੱਖਦਾ ਆ, ਉਹ ਅਗਰ ਗਧਾ ਵੀ ਹੈ ਨਾ ਤੁਹਾਡੀ ਨਜ਼ਰ ਵਿੱਚ, ਤੁਹਾਡੇ ਚਰਚ ਵਿੱਚ, ਤੁਹਾਡੇ ਘਰ ਵਿੱਚ, ਤੁਹਾਡੇ ਪਰਿਵਾਰ ਵਿੱਚ, ਤੁਹਾਡੀ ਸੰਗਤੀ ਵਿੱਚ, ਤੁਹਾਡੇ ਦੋਸਤਾਂ ਵਿੱਚ ਕਿ ਇਹ ਗਧਾ ਆ, ਮਸੀਹ ਵਿਸ਼ਵਾਸ ਵਿੱਚ ਇਹ ਗਧਾ ਆ, ਤੇ ਵਿਸ਼ਵਾਸ ਰੱਖੋ ਖੁਦਾ ਨੇ ਕੀ ਪਤਾ ਉਸ ਗਧੇ ਨੂੰ ਜ਼ੁਬਾਨ ਦੇ ਤੇ ਤੁਹਾਡੇ ਚਰਚ ਦਾ ਪਾਸਟਰ ਨੂੰ ਹਿਦਾਇਤ ਕਰਨ ਵਾਸਤੇ, ਗਲਤ ਸਿੱਖਿਆ ਦੇਣ ਵਾਸਤੇ ਜਾਂ ਕੁਝ ਗਲਤ ਕਰਨ ਵਾਸਤੇ ਵੀ ਰੋਕ ਸਕਦਾ ਹੈ। ਕੀ ਪਤਾ ਪਰਮੇਸ਼ਰ ਨੇ ਉਸੇ ਗਧੇ ਨੂੰ ਇਸਤੇਮਾਲ ਕਰੇ ਤੇ ਆਪਣੇ ਵਿਜੇ ਪ੍ਰਵੇਸ਼ ਵਾਸਤੇ ਉਸ ਗਧੇ ਉੱਤੇ ਸਵਾਰੀ ਕਰਕੇ ਤੇ ਇਸ ਮਹਿਮਾ ਵਿੱਚ ਪ੍ਰਵੇਸ਼ ਕਰੇ। ਸੋ ਜੋ ਪਰਮੇਸ਼ਰ 'ਚ ਵਿਸ਼ਵਾਸੀ ਆ, ਉਹ ਗਧਾ ਹੋ ਕੇ ਵੀ ਖੁਦਾ ਦੇ ਉਪਸਥਿਤੀ, ਖੁਦਾ ਦੇ ਉਹਦੇ ਉਪਯੋਗ ਵਿੱਚ ਆ। ਸੋ ਕਦੇ ਵੀ ਕਿਸੇ ਨੂੰ ਗਧਾ ਨਾ ਸਮਝੋ। ਗਧਿਆਂ ਦੀ ਬਾਈਬਲ ਵਿੱਚ ਬਹੁਤ ਖਾਸ ਜਗ੍ਹਾ ਆ। ਸੋ ਮਗਰ ਇੱਕ ਤਰ੍ਹਾਂ ਦੇ ਗਧੇ ਹੋਰ ਨੇ, ਸਿੱਕੇ ਦੇ ਦੋ ਪਹਿਲੂ ਹੁੰਦੇ ਨੇ। ਮੈਂ ਥੋੜ੍ਹਾ ਜਿਹਾ ਸਿੱਕੇ ਦੇ ਦੂਸਰੇ ਪਹਿਲੂ ਵੱਲ ਵੀ ਤੁਹਾਡਾ ਧਿਆਨ ਖਿੱਚਣਾ ਚਾਹੁੰਦਾ। ਗਧੇ ਨੂੰ ਇਹ ਨਾ ਲੱਗੇ ਕਿ ਆਹ ਜਿਹੜੀਆਂ ਡਾਲੀਆਂ ਵਿਛਾਈਆਂ ਜਾ ਰਹੀਆਂ ਨੇ ਮੇਰੇ ਲਈ ਆ। ਗਧੇ ਨੂੰ ਇਹ ਵੀ ਨਾ ਲੱਗੇ ਕਿ ਜਿਹੜੇ ਕੱਪੜੇ ਵਿਛਾਏ ਜਾ ਰਹੇ ਨੇ, ਚਾਦਰਾਂ ਵਿਛਾਈਆਂ ਜਾ ਰਹੀਆਂ ਨੇ ਮੇਰੇ ਲਈ ਆ। ਇਹ ਸਾਰੀ ਮਹਿਮਾ, ਇਹ ਸਾਰਾ ਜਲਾਲ ਮੇਰੇ ਲਈ ਹੈ, ਕਿਉਂਕਿ ਪ੍ਰਭੂ ਪਰਮੇਸ਼ਰ ਦੇ ਉਹਨਾਂ ਦੇ ਉੱਤੇ ਸਵਾਰ ਸੀਗੇ।
ਉਹ ਸਵਾਰੀ ਕਰ ਰਹੇ ਸੀਗੇ। ਇਹ ਜਿਹੜੀਆਂ ਡਾਲੀਆਂ ਵਿਛਾਈਆਂ ਜਾ ਰਹੀਆਂ ਸੀਗੀਆਂ, ਇਹ ਲੋਕ ਪ੍ਰਭੂ ਯੀਸ਼ੂ ਮਸੀਹ ਦੇ ਸਵਾਗਤ ਵਿੱਚ, ਉਹਨਾਂ ਦੇ ਆਦਰ ਸਨਮਾਨ ਵਿੱਚ, ਮਗਰ ਉਹਨਾਂ ਦਾ ਚੱਲ ਕੌਣ ਰਿਹਾ ਸੀ? ਗਧਾ। ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਉਸ ਉੱਤੇ ਚੱਲ ਕੌਣ ਰਿਹਾ ਸੀਗਾ? ਗਧਾ, ਕਿਉਂਕਿ ਗਧੇ ਦੇ ਉੱਤੇ ਪ੍ਰਭੂ ਯੀਸ਼ੂ ਮਸੀਹ ਸਵਾਰ ਸੀਗੇ। ਤੇ ਕਈ ਅਜਿਹੇ ਗਧੇ ਨੇ, ਉਹ ਸੱਚੀ ਮੁੱਚੀ ਗਧੇ ਨੇ ਕਿ ਉਹਨਾਂ ਨੂੰ ਲੱਗਦਾ ਕਿ ਸਾਰਾ ਆਦਰ, ਇਹ ਸਾਰਾ ਸਨਮਾਨ, ਇਹ ਸਾਰਾ ਜਿੰਨਾ ਵੀ ਮਹਿਮਾ ਆ, ਉਹ ਸ਼ਾਇਦ ਮੇਰੇ ਪੈਰਾਂ ਥੱਲੇ ਆ, ਸ਼ਾਇਦ ਮੈਂ ਕੁਛ ਆ। ਨਹੀਂ, ਸਾਡਾ ਕਲਾਮ ਜਿਹੜਾ ਅਸੀਂ ਬਿਆਨ ਕਰਦੇ, ਜਿਹੜਾ ਕਲਾਮ ਮੈਂ ਬਿਆਨ ਕਰਦਾ, ਇਹ ਵੀ ਮੇਰਾ ਨਹੀਂ ਹੈ, ਇਹ ਖੁਦਾ ਦਾ ਹੈ। ਤੇ ਕਲਾਮ ਵਿੱਚ ਵੀ ਅਸੀਂ ਖੁਦਾ ਨੂੰ ਹੀ ਬਿਆਨ ਕਰਦੇ ਹਾਂ। ਅਗਰ ਕੋਈ ਤਾਰੀਫ ਕਰਦਾ ਤੇ ਪਰਮੇਸ਼ਰ ਦੀ ਹੈ, ਸਾਰੀ ਆਦਰ ਮਹਿਮਾ ਖੁਦਾ ਦੀ ਹੈ, ਸਾਡੀ ਕੋਈ ਨਹੀਂ ਹੈਗੀ। ਤੇ ਜੇ ਅਸੀਂ ਸਮਝਦੇ ਹਾਂ ਵੀ ਇਹ ਇਨਸਾਨ ਜਦੋਂ ਸਾਡੇ ਵਾਸਤੇ ਕੋਈ ਆਦਰ ਮਹਿਮਾ ਕਰਦੇ ਆ ਤੇ ਉਹ ਸਾਡੇ ਲਈ ਆ, ਮੇਰੇ ਲਈ ਆ, ਤੇ ਮੈਂ ਸਮਝਦਾ ਕਿ ਮੇਰੇ ਤੋਂ ਵੱਡਾ ਗਧਾ ਕੋਈ ਨਹੀਂ ਹੈ। ਸੋ ਅਸੀਂ ਉਹ ਗਧੇ ਬਣਨਾ ਜਿਹੜੇ ਪਰਮੇਸ਼ਰ ਵਿੱਚ ਨੀਵੇਂ ਨੇ ਤੇ ਉਹਨਾਂ ਨੂੰ ਯਾਦ ਹੈ, ਉਹਨਾਂ ਨੂੰ ਪਤਾ ਹੈ ਕਿ ਸਾਡੇ ਉੱਤੇ ਜਿਹੜਾ ਬੈਠਾ ਹੈ ਨਾ, ਜਿਹੜੇ ਸਾਡੀ ਸਵਾਰੀ ਕਰ ਰਿਹਾ ਆ, ਸਾਰੀ ਮਹਿਮਾ ਆਦਰ ਉਹਦਾ ਆ। ਤੇ ਜੇ ਕੋਈ ਗਧਾ ਉਸ ਆਦਰ ਤੇ ਮਹਿਮਾ ਵਿੱਚ ਹਿੱਸੇਦਾਰੀ ਚਾਹੁੰਦਾ ਆ, ਤੇ ਸੱਚਮੁੱਚ ਉਹ ਗਧਾ ਆ, ਉਹਨੂੰ ਸਿੱਖਣ ਦੀ ਲੋੜ ਆ। ਸੋ ਪ੍ਰਭੂ ਦਾ ਅਨੁਗ੍ਰਹਿ ਤੁਹਾਡੇ ਤੇ ਬਣਿਆ ਰਹੇ। ਅਸੀਂ ਉਹ ਗਧੇ ਬਣੀਏ ਜਿਹਨੂੰ ਪਰਮੇਸ਼ਰ ਜ਼ਬਾਨ ਦੇ ਕੇ ਨਬੀਆਂ ਨੂੰ ਹਿਦਾਇਤ ਕਰੇ। ਅਸੀਂ ਉਹ ਗਧੇ ਬਣੀਏ ਜਿਹਦੇ ਉੱਤੇ ਬੈਠ ਕੇ ਪਰਮੇਸ਼ਰ ਵਿਜੇ ਪ੍ਰਵੇਸ਼ ਕਰੇ। ਅਸੀਂ ਉਹ ਗਧੇ ਨਾ ਬਣੀਏ ਜਿਹੜਾ ਪਰਮੇਸ਼ਰ ਦੀ ਮਹਿਮਾ ਨੂੰ ਆਪਣੇ ਵਾਸਤੇ ਸਮਝ ਲੇ ਤੇ ਸੋਚੇ ਵੀ ਚੱਲਣ ਤੇ ਮੈਂ ਹੀ ਡਿਆ ਨਾ, ਲੋਕੀ ਮੈਨੂੰ ਜਾਣਦੇ ਨੇ, ਮੇਰੇ ਉੱਤੇ ਜੋ ਸਵਾਰ ਆ ਉਹਨੂੰ ਕਿਹੜਾ ਕੋਈ ਹਜੇ, ਉਹ ਤੇ ਮਤਲਬ ਵੀ ਜਾਣਦੇ ਨੇ, ਮਗਰ ਇਹ ਮਹਿਮਾ ਤੇ ਆਦਰ ਮੇਰਾ ਨਹੀਂ, ਸਾਡਾ ਨਹੀਂ ਹੈ, ਸਾਡਾ ਨਹੀਂ ਹੈ। ਅਸੀਂ ਸਾਰਿਆਂ ਨੇ ਮਿਲ ਕੇ ਖੁਦਾ ਨੂੰ ਮਹਿਮਾ ਦੇਣੀ ਹੈ। ਸੋ ਮੈਂ ਸਮਝਦਾ ਕਿ ਤੁਸੀਂ ਮੇਰੀ ਗੱਲ ਨੂੰ ਜ਼ਰੂਰ ਸਮਝੇ ਹੋਵੋਗੇ। ਤੇ ਅੱਜ ਦੇ ਪਾਮ sunday ਉੱਤੇ ਅੱਜ ਅਸੀਂ ਗਧੇ ਦੇ ਜੀਵਨ ਤੋਂ ਵੀ ਸਿੱਖਿਆ, ਸਿੱਕੇ ਦੇ ਦੋਨੋਂ ਪਹਿਲੂ ਸਿੱਖੇ ਕਿ ਜਾਂ ਤੇ ਅਸੀਂ ਉਹ ਗਧੇ ਬਣ ਸਕਦੇ ਹਾਂ ਜਿਹੜੇ ਨਬੀਆਂ ਨੂੰ ਹਿਦਾਇਤ ਕਰਦੇ ਨੇ, ਅਸੀਂ ਉਹ ਗਧੇ ਬਣ ਸਕਦੇ ਹਾਂ ਜਿਹਦੇ ਉੱਤੇ ਪਰਮੇਸ਼ਰ ਸਵਾਰ ਹੋ ਕੇ ਵਿਜੇ ਪ੍ਰਵੇਸ਼ ਕਰ ਸਕਦੇ ਨੇ। ਤੇ ਅਸੀਂ ਵਰਜੀਏ ਆਪਣੇ ਆਪ ਨੂੰ ਤੇ ਬਚੀਏ ਉਸ ਗਧੇ ਬਣਨ ਤੋਂ ਕਿ ਜਿਨ੍ਹਾਂ ਨੂੰ ਇਹ ਲੱਗੇ ਕਿ ਸਾਰੀ ਮਹਿਮਾ, ਸਾਰਾ ਆਦਰ ਸ਼ਾਇਦ ਮੇਰੇ ਲਈ, ਕਿਉਂਕਿ ਮੈਂ ਚੱਲ ਰਿਹਾ ਇਸ ਧਰਤੀ ਤੇ, ਇਸ ਦੁਨੀਆ ਵਿੱਚ ਸਾਰੇ ਮੈਨੂੰ ਆਦਰ ਮਾਨ ਕਰਦੇ, ਤੁਹਾਨੂੰ ਨਹੀਂ ਕਰਦੇ ਤੇ ਨਾ ਹੀ ਤੁਹਾਨੂੰ ਕਰਨ ਦੀ ਲੋੜ। ਮੇਰੀਆਂ ਗੱਲਾਂ ਤੁਹਾਡੇ ਕਿਸੇ ਕੰਮ ਨਹੀਂ, ਮੇਰੀਆਂ ਗੱਲਾਂ ਨਾਲ ਤੁਹਾਡਾ ਕੋਈ ਉੱਧਾਰ ਨਹੀਂ। ਜੋ ਵੀ ਉੱਧਾਰ ਆ, ਜੋ ਵੀ ਸਾਮਰਥ ਆ, ਜੋ ਵੀ ਤਾਕਤ ਆ, ਉਹ ਖੁਦਾ ਦੇ ਕਲਾਮ 'ਚ ਆ, ਪਰਮੇਸ਼ਰ ਦੇ ਵਚਨ 'ਚ ਆ। ਸੋ ਸਾਰਾ ਆਦਰ ਔਰ ਮਹਿਮਾ ਔਰ ਜਲਾਲ ਪ੍ਰਭੂ ਪਰਮੇਸ਼ਰ ਯੀਸ਼ੂ ਮਸੀਹ ਦੇ ਨਾਂ ਨੂੰ, ਕਿਉਂਕਿ ਇਸ ਧਰਤੀ ਦੇ ਉੱਤੇ ਇਸ ਸਿਰਫ ਇੱਕ ਨਾਮ ਦਿੱਤਾ ਗਿਆ, ਉਹ ਪ੍ਰਭੂ ਯੀਸ਼ੂ ਮਸੀਹ। ਜਿਸ ਤਰ੍ਹਾਂ ਅਸੀਂ ਐ ਹਮਾਰੇ ਬਾਪ ਦੀ ਦੁਆ 'ਚ ਕਹਿੰਦੇ, ਸਾਰਾ ਆਦਰ, ਮਹਿਮਾ, ਜਲਾਲ ਪਰਮੇਸ਼ਰ ਦਾ। ਤੇ ਉਹ ਆਪਣੇ ਆਦਰ ਤੇ ਮਹਿਮਾ ਜਲਾਲ ਵਿੱਚ ਕਿਸੇ ਨੂੰ ਹਿੱਸੇਦਾਰੀ ਨਹੀਂ ਦਿੰਦਾ। ਉਸ ਦਿਨ ਅਸੀਂ ਸੱਚਮੁੱਚ ਗਧੇ ਬਣ ਜਾਂਦੇ ਹਾਂ, ਜਿਸ ਦਿਨ ਅਸੀਂ ਉਸ ਦੀ ਹਿੱਸੇਦਾਰੀ ਆਪਣੇ ਜੀਵਨ ਵਿੱਚ ਆਪਣੇ ਵਾਸਤੇ ਕਰਦੇ ਹਾਂ। ਸੋ ਪ੍ਰਭੂ ਦਾ ਪਰਮੇਸ਼ਰ ਅਨੁਗ੍ਰਹਿ ਤੁਹਾਡੇ ਸਾਰਿਆਂ ਤੇ ਬਣਿਆ ਰਹੇ, ਪਰਮੇਸ਼ਰ ਦੀ ਸ਼ਾਂਤੀ ਤੁਹਾਡੇ ਸਾਰਿਆਂ ਦੇ ਦਿਲਾਂ ਵਿੱਚ ਬਣੀ ਰਹੇ ਤੇ ਖੁਦਾ ਦੇ ਵਿੱਚ ਤੁਸੀਂ ਵਧੋ ਫੁੱਲੋ ਤੇ ਪਰਮੇਸ਼ਰ ਤੁਹਾਨੂੰ ਆਪਣੀ ਵੱਡੀ ਮਹਿਮਾ ਲਈ ਇਸਤੇਮਾਲ ਕਰੇ। ਮੇਰੀ ਪ੍ਰਾਰਥਨਾ ਹੈ ਕਿ ਤੁਸੀਂ ਪਰਮੇਸ਼ਰ ਦੇ ਕਲਾਮ 'ਚ ਵਧਦੇ ਜਾਓ, ਪਰਮੇਸ਼ਰ ਦੇ ਕਲਾਮ ਨੂੰ ਪੜ੍ਹਦੇ ਜਾਓ। ਸਾਰਿਆਂ ਨੂੰ ਸਲਾਮ।